ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ ਜੀ? ਤੇ ਲਓ ਜੀ, ਅੱਜ ਇਸ ਟਾਈਮ ਆਪਾਂ ਪ੍ਰਾਈਮ ਟਾਇਰ ਮਾਨਸਾ ਤੇ ਬਾਈ ਹੋਰਾਂ ਕੋਲੇ ਪਹੁੰਚੇ ਆ। ਤੁਹਾਨੂੰ ਪਤਾ ਹੀ ਹੈ ਵੀ ਬਾਈ ਹੋਰਾਂ ਨੇ ਮਾਨਸਾ ਦੇ ਵਿੱਚ ਪਹਿਲੀ ਵਾਰੀ ਜਿਹੜਾ ਇਹ ਟਾਇਰਾਂ ਦਾ ਹਨਾ ਤੋਲ ਕੇ ਦੇਣ ਦਾ ਸਿਸਟਮ ਮਾਨਸਾ ਦੇ ਵਿੱਚ ਬਹੁਤ ਹੀ ਵਧੀਆ ਉਪਰਾਲਾ ਕੀਤਾ ਬਾਈ ਜੀ ਹੋਰਾਂ ਨੇ। ਜਿਹੜੇ ਭਰਾ ਕੋਈ ਗੱਡੀਆਂ ਰੱਖਦੇ ਨੇ, ਛੋਟੀ ਤੋਂ ਲੈ ਕੇ ਵੱਡੀ ਗੱਡੀ ਤੱਕ, ਚੌਦਾਂ ਤੋਂ ਲੈ ਕੇ ਬਾਈ ਨੰਬਰ ਤੱਕ ਸਾਰੇ ਟਾਇਰ ਬਾਈ ਹੋਰਾਂ ਕੋਲੇ ਮਿਲਦੇ ਨੇ ਹਨਾ। ਰਿੰਬ, ਅਲਾਏ, ਹੋਰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਬਾਈ ਜੀ ਹੋਰਾਂ ਕੋਲੇ ਹੁੰਦੀਆਂ, ਦੇਖ ਸਕਦੇ ਹੋ ਤੁਸੀਂ। ਟਾਇਰ ਨਾ ਤੁਸੀਂ ਐ ਮੰਨ ਲਓ ਵੀ ਨਵਿਆਂ ਵਰਗੇ ਨੇ ਬਾਈ, ਗੱਡੀ ਦੇ ਵਿੱਚ ਪਾ ਲਓ, ਇੱਕ ਟਾਇਰ ਦੇ ਮੁੱਲ ਦੇ ਵਿੱਚ ਤੁਹਾਨੂੰ ਚਾਰੇ ਟਾਇਰ ਪੈ ਜਾਣਗੇ, ਤੁਹਾਨੂੰ ਰੁਪਈਏ ਫੇਰ ਵੀ ਬਚਾ ਦੇਣਗੇ ਉਹ। ਤੁਹਾਡੇ ਇੱਕ ਟਾਇਰ ਦੇ ਬਰਾਬਰ ਚਾਰ ਟਾਇਰ ਪਾ ਕੇ ਵੀ ਤੁਸੀਂ ਰੁਪਈਏ ਬਚਾ ਸਕਦੇ ਹੋ ਹਨਾ। ਆਹ ਦੇਖ ਸਕਦੇ ਹੋ, ਜਮਾਂ ਨਵਿਆਂ ਵਰਗੇ ਟਾਇਰ ਨੇ। ਤੇ ਬਾਈ ਤੁਹਾਨੂੰ ਆਉਣਾ ਕਿੱਥੇ ਪਊਗਾ? ਆਉਣਾ ਪਊਗਾ ਵੀ ਮਾਨਸਾ ਕੈਂਚੀਆਂ ਤੇ ਸਾਹਮਣੇ ਆ ਗਿਆ ਸੰਦੀਪ ਪੰਪ ਹਨਾ। ਆਹ ਤੁਸੀਂ ਦੇਖ ਸਕਦੇ ਹੋ ਹਨਾ, ਲੋਕੇਸ਼ਨ ਵੀ ਤੁਹਾਨੂੰ ਦਿਖਾ ਦਈਏ। ਬਾਹਰ ਜਦੋਂ ਝਾਤ ਮਾਰੋਗੇ, ਟਾਇਰਾਂ ਦੇ ਢੇਰ ਲੱਗੇ ਪਏ ਨੇ, ਛਾਂਟ ਕੇ ਲੈ ਜਾਓ ਜਿਹੜੇ ਮਰਜ਼ੀ, ਤੇ ਬਹੁਤ ਹੀ ਵਧੀਆ। ਤੇ ਬਾਕੀ ਸਿਰੇ ਤੁਸੀਂ ਰਿਮ ਰੁਮ ਦੇਖ ਲਓ, ਉਹ ਵੀ ਮਿਲ ਜਾਂਦੇ ਨੇ ਬਾਈ ਹੋਰਾਂ ਕੋਲ ਹਨਾ। ਤੇ ਜਿਸ ਵੀ ਭਰਾ ਨੂੰ ਕੋਈ ਲੋੜ ਹੈ, ਇੱਕ ਵਾਰੀ ਸੰਪਰਕ ਬਣਾਓ ਤੇ ਆਪਣੇ ਯਾਰਾਂ ਮਿੱਤਰਾਂ ਨੂੰ ਵੀ ਦੱਸੋ ਵੀ ਹੁਣ ਟੈਨਸ਼ਨ ਲੈਣ ਦੀ ਲੋੜ ਨਹੀਂ ਬਾਈ। ਜੇ ਇੱਕ ਟਾਇਰ ਖਰਾਬ ਹੁੰਦਾ ਤਾਂ ਤੁਸੀਂ ਚਾਰੇ ਟਾਇਰ ਇੱਕ ਟਾਇਰ ਦੇ ਮੁੱਲ ਦੇ ਵਿੱਚ ਲੈ ਕੇ ਜਾ ਸਕਦੇ ਹੋ। ਬਾਈ ਹੋਰਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ।